ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂ, ਜੇ ਤੁਸੀਂ ਵੀ ਨਵਾਂ ਫਾਰਮ ਪਾਉਣਾ ਚਾਹੁੰਦੇ ਹੋ ਜਾਂ ਆਪਦੇ ਪੁਰਾਣੇ ਫਾਰਮ ਨੂੰ ਅਪਡੇਟ ਕਰਨਾ ਚਾਹੁੰਦੇ ਹੋ, ਤਾਂ ਇਹ ਕੁਝ ਖਾਸ ਗੱਲਾਂ ਨੇਗੀਆਂ ਜਿਹੜੀ ਤੁਹਾਡੇ ਫਾਰਮ ਦੀ ਕਮਾਈ ਦੇ ਵਿੱਚ ਵੀ ਵਾਧਾ ਕਰਨਗੀਆਂ ਤੇ ਤੁਹਾਡਾ ਆਪਾਂ ਕਹਿ ਲਈਏ ਵੀ ਖਰਚਾ ਵੀ ਘੱਟ ਹੋਊਗਾ। ਇਹ ਚੀਜ਼ਾਂ ਤੁਸੀਂ ਮਾੜਾ ਜਿਹਾ ਗੌਰ ਦੇ ਨਾਲ ਸੁਣਿਓ। ਤੇ ਆਪਾਂ ਸਭ ਤੋਂ ਪਹਿਲਾਂ ਜੇ ਆਪਾਂ ਗੱਲਬਾਤ ਕਰੀਏ, ਜਿਵੇਂ ਨਾ ਖੁਰਲੀ ਦੀ ਗੱਲ ਹੁੰਦੀ ਹੈ ਮੇਨ, ਵੀ ਆਪਾਂ ਖੁਰਲੀ ਵਿਚਾਲੇ ਬਣਾਉਣੀ ਆ ਜਾਂ ਖੁਰਲੀ ਕੰਧ ਨਾਲ ਬਣਾਉਣੀ ਹੈਗੀ। ਦੋਸਤੋ, ਇਹ ਚੀਜ਼ ਹੋ ਜਾਂਦੀ ਵੀ ਤੁਸੀਂ ਪਹਿਲਾਂ ਤਾਂ ਆਪਦੀ ਜਗ੍ਹਾ ਦੇ ਹਿਸਾਬ ਨਾਲ ਦੇਖਣੀ ਆ ਜੀ ਵੀ ਖੁਰਲੀ ਤੁਸੀਂ ਜੇ ਪਸ਼ੂ ਤੁਹਾਡੇ ਦੇ ਕੋਲ 20, 25 ਜਾਂ 40 ਪਸ਼ੂਆਂ ਦਾ, 50 ਪਸ਼ੂਆਂ ਦਾ ਸੈੱਟ ਕਰ ਰਹੇ ਹੋ, ਤਾਂ ਤੁਸੀਂ ਉਹਨੂੰ ਵਿਚਾਲੇ ਰੱਖੋ, ਕਿਉਂਕਿ 20 ਕੁ ਪਸ਼ੂ ਇੱਕ ਪਾਸੇ ਹੋ ਜਾਣ, 20 ਕੁ ਪਸ਼ੂ ਇੱਕ ਪਾਸੇ। ਬਾਕੀ ਤੁਹਾਡੀ ਜਗ੍ਹਾ ਜਗ੍ਹਾ 'ਤੇ ਡਿਪੈਂਡ ਕਰਦਾ ਹੁੰਦਾ ਵੀ ਕਿਵੇਂ ਬਣੀ ਹੋਈ ਹੈਗੀ, ਵੀ ਵਿਚਾਲੇ ਖੁਰਲੀ ਬਣ ਸਕਦੀ ਆ ਜਾਂ ਸਾਈਡ 'ਤੇ ਖੁਰਲੀ ਬਣ ਸਕਦੀ ਹੈਗੀ, ਉਹਦੇ 'ਤੇ ਵੀ ਡਿਪੈਂਡ ਕਰਦਾ ਹੁੰਦਾ। ਅਤੇ ਬਾਕੀ ਜ਼ਿਆਦਾਤਰ ਵੀ ਖੁਰਲੀਆਂ ਜਿਹੜੀ ਮੱਝਾਂ ਵਾਲੇ ਫਾਰਮ ਹੁੰਦਾ ਉਹਦੇ ਵਿੱਚ ਖੁਰਲੀ ਜ਼ਿਆਦਾਤਰ ਸਾਈਡ 'ਤੇ ਹੀ ਬਣਦੀ ਹੁੰਦੀ ਹੈਗੀ। ਅਤੇ ਆਪਾਂ ਤੁਹਾਨੂੰ ਖੁਰਲੀ ਦੀ ਗੱਲਬਾਤ ਦੱਸ ਦਿੰਦੇ। ਇਹ ਸਾਰੀ ਜਾਣਕਾਰੀ ਆਪਾਂ ਲੁਧਿਆਣਾ ਯੂਨੀਵਰਸਿਟੀ ਦੇ ਵਿੱਚੋਂ ਇਕੱਠੀ ਕਰਕੇ ਲੈ ਕੇ ਆਏ ਆਂਗੇ ਅਤੇ ਆਪਾਂ ਆਪਦੇ ਫਾਰਮ 'ਤੇ ਵੀ ਕੁਛ ਕੁ ਗੱਲਾਂ ਉਹਦੇ ਹਿਸਾਬ ਨਾਲ ਕੀਤੀਆਂ ਨੇ ਅਤੇ ਕੁਛ ਕੁ ਗੱਲਾਂ ਆਪਣੇ ਹੋ ਨਹੀਂ ਸਕਦੀਆਂ ਸੀਗੀਆਂ, ਅਤੇ ਉਹ ਆਪਾਂ ਆਉਂਦੇ 6 ਮਹੀਨੇ ਜਾਂ ਅਗਲੇ ਸਾਲ ਤੱਕ ਆਪਾਂ ਉਹ ਚੀਜ਼ਾਂ ਵੀ ਕੰਪਲੀਟ ਕਰ ਲਾਂਗੇ। ਅਤੇ ਸਭ ਤੋਂ ਪਹਿਲੀ ਗੱਲ ਤਾਂ ਜਿਵੇਂ ਖੁਰਲੀ ਦੀ ਆਪਾਂ ਗੱਲ ਕਰੀਏ, ਖੁਰਲੀ ਆਪਣੀ 1.5 ਫੁੱਟ ਚੌੜੀ ਹੋਣੀ ਚਾਹੀਦੀ ਆ। ਅਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ 1.5 ਫੁੱਟ ਚੌੜੀ ਤਾਂ ਹੋਣੀ ਚਾਹੀਦੀ ਹੈ। ਅਤੇ ਜਿਵੇਂ ਨਾ ਆਹ ਖੁਰਲੀ ਆਪਣੀ ਸਿੱਧੀ ਹੈਗੀ, ਇਹ ਪੁਰਾਣੀ ਬਣੀ ਹੋਈ ਹੈ, ਵੈਸੇ ਆਪਣੀ ਖੁਰਲੀ ਨਹੀਂ ਆਪਾਂ ਨੇ ਹੁਣ ਬਣਾਈ ਹੈਗੀ ਖੁਰਲੀ। ਇਹ ਆਹ ਚੀਜ਼ ਸਿੱਧੀ ਹੈ, ਇਹ ਸਿੱਧੀ ਨਹੀਂ, ਇੱਥੋਂ ਇਹ ਗੋਲ ਹੋਣੀ ਚਾਹੀਦੀ ਆ ਉਰੋਂ, ਵੀ ਜਿਹੜਾ ਤੁਹਾਡਾ ਦਾਣਾ ਗਾ ਜਾਂ ਕੋਈ ਖਲ ਫੀਡ ਆ ਉਹ ਤੁਹਾਡੀ ਇਹ ਖੂੰਜਿਆਂ ਦੇ ਵਿੱਚ ਨਾ ਖੜ੍ਹੇ, ਸਾਰੀ ਖੁਰਲੀ ਦੇ ਵਿਚਾਲੇ ਹੋਵੇ, ਦੋਨੇ ਪਾਸੋਂ ਇਹ ਗੋਲ ਹੋਣੀ ਚਾਹੀਦੀ ਹੈ, ਇਹ ਚੌਰਸ ਹੈਗੀ। ਇੱਕ ਤਾਂ ਇਹ ਚੀਜ਼ ਹੋਣੀ ਜ਼ਰੂਰੀ ਹੈਗੀ, ਕਿਉਂਕਿ ਜੇ ਤੁਹਾਡਾ ਦਾਣਾ ਪਾਣੀ ਆਪਾਂ ਕਹਿ ਲਈਏ ਵੀ ਖੁਰਲੀ ਦੇ ਵਿੱਚ ਹੀ ਪਿਆ ਰਿਹਾ, ਪਸ਼ੂ ਦੇ ਢਿੱਡ 'ਚ ਨਾ ਗਿਆ, ਤਾਂ ਉਹਦਾ ਵੀ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਅਤੇ ਦੂਜੀ ਗੱਲ ਹੁੰਦੀ ਹੈ, ਖੁਰਲੀ ਬਾਹਲੀ ਉੱਚੀ ਨਹੀਂ ਹੋਣੀ ਚਾਹੀਦੀ। ਜਿਵੇਂ ਆਪਾਂ ਨੇ ਕੀ ਕਰਿਆ, ਖੁਰਲੀ ਨਹੀਂ ਢਾਹੀ ਹੈਗੀ, ਆਪਾਂ ਨੇ ਫਰਸ਼ ਚੱਕ ਕੇ ਨੀਚੋਂ ਫੁੱਟ 1.5 ਫੁੱਟ ਫਰਸ਼ ਉੱਚਾ ਚੱਕਤਾ, ਅਤੇ ਤੁਹਾਨੂੰ ਉੱਧਰੋਂ ਵੀ ਦਿਖਾ ਦੂੰਗਾ ਵੀ ਕਿੰਨਾ ਨੀਵਾਂ ਸੀਗਾ ਪਹਿਲਾਂ। ਅਤੇ ਖੁਰਲੀ ਨੀਚੋਂ ਸਿਰਫ 1.5 ਕੁ ਫੁੱਟ ਹੀ ਉੱਚੀ ਹੋਣੀ ਚਾਹੀਦੀ ਨੀਚੇ, ਵੀ ਆਪਾਂ ਕਹਿ ਲਈਏ ਪਸ਼ੂ ਦੇ ਪੈਰਾਂ ਤੋਂ 1.5 ਕੁ ਫੁੱਟ ਹੀ ਉੱਚੀ ਹੋਵੇ। ਜੇ ਇੱਦੋਂ ਨੀਵੀਂ ਰਹਿ ਜੂ ਤਾਂ ਕੋਈ ਨੁਕਸਾਨ ਨਹੀਂ ਹੈਗਾ, ਪਰ ਬਾਹਲੀ ਉੱਚੀ ਨਾ ਹੋਵੇ। ਚਲੋ ਆਪਾਂ 2 ਕੁ ਫੁੱਟ ਤੱਕ ਵੀ ਕਰ ਸਕਦੇ ਹਾਂ, ਪਰ ਇਹਨੂੰ ਬਾਹਲੀ ਉੱਚੀ ਨਾ ਕਰਿਆ ਕਰੋ, ਇਹ ਚੀਜ਼ ਦਾ ਵੀ ਨੁਕਸਾਨ ਹੁੰਦਾ। ਇਹਦਾ ਚੱਕਰ ਕੀ ਹੁੰਦਾ ਨਾ, ਜਦੋਂ ਨੀਵੀਂ ਖੁਰਲੀ ਹੁੰਦੀ ਆ, ਨੀਵੀਂ ਖੁਰਲੀ ਦੇ ਵਿੱਚ ਹੁਣ ਜਿਵੇਂ ਆਪਣੇ ਪਸ਼ੂ ਨੇ ਕਿ ਆਪਾਂ ਵੀ ਖੁਰਲੀ ਆਪਣੀ ਨੀਵੀਂ ਹੈਗੀ, ਜਦੋਂ ਪਸ਼ੂ ਕੱਖ ਖਾਊਗਾ, ਜਿਵੇਂ ਆਹ ਦੇਖੋ ਹੁਣ ਮੱਝ ਵੀ ਮਾੜਾ ਕੱਖਾਂ 'ਤੇ ਮੂੰਹ ਮਾਰੀ, ਵੈਸੇ ਤਾਂ ਕੱਖ ਕੁੱਖ ਖਾਈ ਖੜੀਆਂ ਨੇਗੀਆਂ ਹੁਣ ਇਹ। ਜਦੋਂ ਪਸ਼ੂ ਕੱਖ ਖਾਊਗਾ, ਪਸ਼ੂ ਦੇ ਜਿਹੜਾ ਮੂੰਹ 'ਚ ਲਾਰਵਾ ਹੁੰਦਾ, ਆਪਾਂ ਜਿਹਨੂੰ ਥੁੱਕ ਕਹਿ ਦਿੰਦੇ ਹੈਗੇ, ਵੀ ਜਿਹੜਾ ਲਾਰਵਾ ਹੁੰਦਾ ਨਾ ਉਹ ਕੱਖਾਂ ਦੇ ਨਾਲ ਮਿਕਸ ਹੋ ਕੇ ਅੰਦਰ ਜਾਂਦਾ ਗਾ। ਉਹਦੇ ਨਾਲ ਕੀ ਆ, ਪਸ਼ੂ ਦੀ 80-85% ਦੁੱਧ ਦੀ ਆਪਾਂ ਕਹਿ ਲਈਏ ਵਧ ਜਾਂਦਾ ਦੁੱਧ, ਦੁੱਧ ਵਧਣ ਦੇ ਚਾਂਸ ਹੋ ਜਾਂਦੇ 80-85%। ਚੱਕਰ ਕੀ ਹੁੰਦਾ ਗਾ, ਜਦੋਂ ਆਹ ਦੇਖੋ ਹੁਣ ਗਰਦਨ ਆ ਉਹਦੀ ਜਮਾਂ ਨੀਵੀਂ ਆ, ਜਦੋਂ ਇਹ ਖੁਰਲੀ ਉੱਚੀ ਹੋ ਜਾਂਦੀ ਹੈ ਗਰਦਨ ਉਦੋਂ ਵੀ ਚਲੋ ਨੀਵੀਂ ਰਹਿੰਦੀ ਹੈ, ਜੇ 3 ਫੁੱਟ 'ਤੇ ਵੀ ਹੁੰਦੀ ਹੈ ਖੁਰਲੀ, ਪਰ ਜਿਹੜੀ ਸਹੀ ਪੋਜੀਸ਼ਨ ਹੈਗੀ ਉਹ ਇਹੀ ਹੋਣੀ ਚਾਹੀਦੀ ਹੈਗੀ। ਉਦੋਂ ਕੀ ਹੈਗਾ, ਪਸ਼ੂ ਦੇ ਦੁੱਧ ਵਧਣ ਦੇ ਵੀ ਚਾਂਸ ਉਹਦੇ ਵਿੱਚ ਹੋ ਜਾਂਦੇ ਨੇ ਅਤੇ ਪਸ਼ੂ ਬਿਮਾਰੀਆਂ ਤੋਂ ਵੀ ਬਚਿਆ ਰਹਿੰਦਾ, ਕਿਉਂਕਿ ਜਦੋਂ ਪਸ਼ੂ ਦੀ ਪਾਚਨ ਸ਼ਕਤੀ ਵਧੀਆ ਹੋ ਗਈ ਤਾਂ ਪਸ਼ੂ ਨੇ ਆਪਾਂ ਕਹਿ ਲਈਏ ਆਪੇ ਚੰਗਾ ਦੁੱਧ ਦੇਣਾ, ਆਪੇ ਖੁਰਾਕ ਉਹਦੀ ਵਧੀਆ ਹੁੰਦੀ ਹੈਗੀ।
ਹਾਂਜੀ, ਇਹ ਤਾਂ ਹੋ ਗਈ ਆਪਣੀ ਖੁਰਲੀ ਦੀ ਗੱਲਬਾਤ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਪਸ਼ੂਆਂ ਦੀ ਜਿਹੜੀ ਆਪਾਂ ਕਹਿ ਲਈਏ ਵੀ ਕੀਲਿਆਂ ਦੀ ਲੰਬਾਈ ਹੈਗੀ, ਉਹ ਕਿੰਨੇ ਆਪਾਂ ਵੀ ਕਿੰਨੀ ਕਿੰਨੀ ਦੂਰ ਤੇ ਹੋਣੇ ਚਾਹੀਦੇ ਆ। ਕੀਲੇ ਆਪਾਂ ਬਈ 4 ਫੁੱਟ 'ਤੇ ਵੀ ਰੱਖ ਸਕਦੇ ਆ, 5 'ਤੇ ਵੀ ਰੱਖ ਸਕਦੇ ਆ, 6 'ਤੇ ਵੀ ਰੱਖ ਸਕਦੇ ਆ। ਵੈਸੇ 4 ਤੋਂ 5 ਕੁ ਫੁੱਟ ਦੇ ਵਿਚਾਲੇ ਹੋਣ ਤਾਂ ਵੀ ਵਧੀਆ ਰਹਿੰਦੀ ਹੈਗੀ ਲੈਂਥ, ਵੀ ਲੰਬਾਈ ਵੀ ਆਪਣੇ। ਬਾਕੀ ਐਂ ਪਸ਼ੂਆਂ ਦੇ ਸਿਰ 'ਤੇ ਹੁੰਦਾ, ਜਿਵੇਂ ਹੁਣ ਬਾਕੀ ਹੈ ਨਾ ਆਪਣੀ ਮੱਝ ਹੈਗੀ, ਇਹ ਦੂਜੇ ਸਾਰੇ ਪਸ਼ੂ ਨਹੀਂ ਮਾਰਦੀ ਹੈਗੀ। ਮੱਝ ਆਪਣੇ ਲਈ ਇੱਕਾ, ਬਾਕੀ ਗਾਵਾਂ ਨੇਗੀਆਂ। ਇਹ ਹੁਣ ਸਾਰੇ ਪਸ਼ੂ ਨਹੀਂ ਮਾਰਦੇ, ਤਾਂ ਕਰਕੇ ਥੋੜ੍ਹੀ ਜਿਹੀ ਇਹ ਭੀੜੀ ਵੀ ਰੱਖਣੀ ਪੈਂਦੀ ਹੈ ਉਹ ਚੀਜ਼ ਵਾਸਤੇ ਵੀ ਉਹ ਵਧੀਆ ਹੁੰਦੀ ਹੈ, ਕਿਉਂਕਿ ਪਸ਼ੂ ਆਪਣੇ ਲਈ ਬਦਲਦੇ ਕਰਦੇ ਰਹਿੰਦੇ ਨੇ ਜਾਂ ਨਵੇਂ ਬੱਚੇ ਹੋ ਜਾਂਦੇ ਨੇ, ਤਾਂ ਪਸ਼ੂ ਭਿੜਦੇ ਭੁੜਦੇ ਨਹੀਂ ਹੈਗੇ ਆਪਸ ਦੇ ਵਿੱਚ। ਉਹ ਚੀਜ਼ ਵੀ ਆਪਾਂ ਦੇਖ ਕੇ ਰੱਖਣੀ ਹੁੰਦੀ ਹੈਗੀ। ਵੈਸੇ 4.5 ਫੁੱਟ 'ਤੇ ਰੱਖ ਲਏ ਤਾਂ ਉਹ ਵਧੀਆ ਰਹਿੰਦਾ। ਜੇ ਆਪਣੇ ਵਿੱਚ ਕਿਊਬੀਕਲ ਵੀ ਲਾਉਣਾ ਤਾਂ ਵੀ 4.5 ਫੁੱਟ 'ਤੇ, 4 ਫੁੱਟ 'ਤੇ ਵਧੀਆ ਲੱਗਦਾ ਕਿਊਬੀਕਲ, ਅਤੇ ਇਹ ਚੀਜ਼ ਹੋ ਜਾਂਦੀ। ਅਤੇ ਬਾਕੀ ਆਪਾਂ ਜੇ ਲੰਬਾਈ ਦੀ ਗੱਲ ਕਰੀਏ, ਲੰਬਾਈ ਕਿਹੜੀ ਹੋਣੀ ਚਾਹੀਦੀ ਹੈਗੀ? ਲੰਬਾਈ 6 ਤੋਂ 6.5 ਫੁੱਟ ਹੋਣੀ ਚਾਹੀਦੀ ਹੈ, 7 ਫੁੱਟ ਹੋ ਜੇ, 6 ਤੋਂ 7 ਫੁੱਟ ਦੇ ਵਿੱਚ ਵਧੀਆ ਹੋਣੀ ਹੈ। 7 ਫੁੱਟ ਤੋਂ ਬਾਅਦ ਆਪਾਂ ਪੌਣਾ ਫੁੱਟ ਤੋਂ ਆਪਾਂ ਕਹਿ ਲਈਏ 1 ਫੁੱਟ ਦੀ ਪਿੱਛੇ ਖਾਲੀ ਰੱਖਣੀ ਚਾਹੀਦੀ। ਜਿਵੇਂ ਆਪਣੇ ਤਾਂ ਪਿੱਛੇ 4 ਕੁ ਇੰਚ ਦੀ ਰੱਖੀ ਹੈ, ਇਹ ਵੀ ਆਪਣੇ ਤਾਂ ਇਹ ਤਾਂ ਰੱਖੀ ਆ ਹੁਣ ਵੀ ਮਜਬੂਰੀ ਸੀਗੀ, ਇਹ ਆਪਾਂ 6 ਕੁ ਮਹੀਨਿਆਂ ਨੂੰ ਦੁਬਾਰੇ ਆਹ ਫਰਸ਼ ਪੱਟ ਕੇ ਦੁਬਾਰਾ ਲਾਵਾਂਗੇ ਸਾਰਾ। ਇਹ ਬਸ ਹੁਣ ਆਰਜੀ ਜਿਹਾ ਕੰਮ ਕੀਤਾ ਸੀ, ਕਿਉਂਕਿ ਆਹ ਸ਼ੈੱਡ ਆਪਾਂ ਸਾਰਾ ਇੱਥੋਂ ਤੂੜੀ ਵਾਲਾ ਚੱਕ ਦਾਂਗੇ, ਉਰੇ ਸਾਰੇ ਪਸ਼ੂ ਹੀ ਕਰ ਦਾਂਗੇ ਆਪਾਂ। ਤੇ ਉਹ ਸੀਗਾ ਵੀ ਇੱਥੇ ਆ ਉਰੇ ਵੀ ਇਹ 6-7 ਫੁੱਟ 'ਤੇ ਵੀ ਪਸ਼ੂ ਖੜ੍ਹ ਜਾਂਦਾ। ਉਦੋਂ ਬਾਅਦ ਜਿਹੜਾ ਉਹਦਾ ਗੋਹਾ ਗਾ ਉਹ ਨਾਲੀ ਦੇ ਵਿੱਚ ਦੀ ਆਪਾਂ ਕਹਿ ਲਈਏ ਵੀ ਉਹ ਨਾਲੀ 'ਚ ਮੂਤ ਵੀ ਉੱਥੇ ਪਵੇ ਅਤੇ ਗੋਹਾ ਜਿਹੜਾ ਜੇ ਉਹ ਫੋਸ ਕਰੇ ਤਾਂ ਵੀ ਉਹ ਨਾਲੀ ਦੇ ਲਵੇ ਡਿੱਗੇ, ਵੀ ਆਪਾਂ ਕਹਿ ਲਈਏ ਵੀ ਮਾਂਗਰ ਤੁਰਨ ਵਾਸਤੇ ਵੀ, ਉਦੋਂ ਮਾਂਗਰ ਤੁਰਨ ਵਾਸਤੇ ਵੀ ਆਪਣੇ ਜਿਵੇਂ ਆਹ ਜਗ੍ਹਾ ਆਪਣੇ ਤੁਰਨ ਵਾਸਤੇ ਬਚਣੀ ਤੀ। ਫਿਰ ਇਹ ਹੁਣ ਲਾ ਲਓ ਵੀ ਇਹਦੇ ਵਿੱਚ ਸਾਰੀ ਦੇ ਵਿੱਚ ਗੋਹਾ ਕੂੜਾ ਮੂਤ ਸਾਰਾ ਹੁਣ ਲਾ ਲਓ ਉੱਥੇ ਆਉਂਦਾ, ਆਪਣੇ ਹੀ ਪੈਰ ਲਿਬੜ ਜਾਂਦੇ ਹੈਗੇ ਅਤੇ ਉਹ ਚੀਜ਼ ਹੋ ਜਾਂਦੀ ਹੈ। ਇਹ ਚੀਜ਼ਾਂ ਵੀ ਛੋਟੀਆਂ ਛੋਟੀਆਂ ਗੱਲਾਂ ਦਾ ਜੇ ਆਪਾਂ ਧਿਆਨ ਰੱਖਾਂਗੇ ਨਾ, ਉਹ ਚੀਜ਼ ਨਾਲ ਬਹੁਤ ਫਾਇਦਾ ਹੋ ਜਾਂਦਾ। ਅਤੇ ਇੱਕ ਗੱਲ ਹੋਰ ਹੈਗੀ, ਜਿਵੇਂ ਆਪਣੇ ਪਸ਼ੂਆਂ ਦੇ ਵਿੱਚ ਆਪਣੀ ਇਹ ਖੁਰਲੀ ਸਿੱਧੀ ਹੈਗੀ ਅਤੇ ਖੁਰਲੀ ਵੀ ਪਾਰਟੀਸ਼ਨ ਦੇ ਹਿਸਾਬ ਨਾਲ ਬਣਾਈ ਹੋਣੀ ਚਾਹੀਦੀ। ਆਪਾਂ ਕਹਿ ਲਈਏ ਵੀ ਖੁਰਲੀਆਂ ਦੇ ਵੀ ਡੱਬੇ ਬਣਾਏ ਹੋਣੇ ਚਾਹੀਦੇ ਨੇ, ਵੀ ਜਿੰਨੇ ਵੀ 4 ਫੁੱਟ ਦੇ ਜੇ ਕੀਲਾ ਗਾ ਤਾਂ 4-4 ਫੁੱਟ ਦੀ ਉਹ ਮੂਹਰੇ ਡੱਬਾ ਹੋਣਾ ਚਾਹੀਦਾ ਉਹਦੇ। ਆਪਾਂ ਕਹਿ ਲਈਏ ਖੁਰਲੀਆਂ ਚਾਹੇ 4 ਫੁੱਟ ਦੀ ਕਹਿ ਲਈਏ ਵੀ ਉਹਦੇ ਵਿੱਚ ਇੱਟਾਂ ਲੱਗੀਆਂ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਜੇ ਆਪਣੇ ਡਰਾਈ ਵਾਲੇ ਪਸ਼ੂ ਵੀ ਇਕੱਠੇ ਡਰਾਈ ਵਾਲੇ ਪਸ਼ੂ ਖੜ੍ਹੇ ਆ ਜਾਂ ਦੁੱਧ ਵਾਲੇ ਪਸ਼ੂ ਖੜ੍ਹੇ ਆ, ਕਿਉਂਕਿ ਪਸ਼ੂ ਨੂੰ ਪਸ਼ੂ ਦੇ ਹਿਸਾਬ ਨਾਲ ਹੀ ਖੁਰਾਕ ਪੈਣੀ ਹੁੰਦੀ ਹੈ। ਕੋਈ ਪਸ਼ੂ ਵੱਧ ਖਾਂਦਾ, ਕੋਈ ਪਸ਼ੂ ਘੱਟ ਖਾਂਦਾ ਹੁੰਦਾ, ਤਾਂ ਉਹ ਦੂਜੇ ਪਸ਼ੂ ਦੀ ਖੁਰਾਕ ਨਾਲ ਜਾ ਕੇ ਚੱਕ ਸਕੇ, ਦੂਜੇ ਪਸ਼ੂ ਦੀ ਖੁਰਾਕ ਨਾ ਖਾ ਸਕੇ। ਉਹ ਚੀਜ਼ ਨਾਲ ਵੀ ਆਪਾਂ ਕਹਿ ਲਈਏ ਆਪਣਾ ਫਾਇਦਾ ਹੋ ਜਾਂਦਾ ਜੇ ਆਪਾਂ ਉਹਨੂੰ ਪਾਰਟੀਸ਼ਨ ਰੱਖ ਲੈਣ, ਕਿਉਂਕਿ ਇੱਟਾਂ ਤਾਂ ਲਾ ਲਓ ਵੀ 4-5 ਇੱਟਾਂ ਲੱਗ ਜਾਂਦੀਆਂ ਨੇ, ਉਹਦੇ ਨਾਲ ਉਹ ਹੋ ਜਾਂਦਾ ਅਤੇ ਨੁਕਸਾਨ ਫਿਰ ਆਪਣਾ ਪਤਾ ਨਹੀਂ ਕਿੰਨੇ ਕੁ ਦਾ ਹੋ ਜਾਂਦਾ। ਕਿਉਂਕਿ ਜੇ ਲਾ ਲਓ ਵੀ ਦੁੱਧ ਵਾਲੇ ਪਸ਼ੂ ਦੀ ਟ੍ਰਾਂਜੈਕਸ਼ਨ ਵਾਲਾ ਪਸ਼ੂ ਫੀਡ ਖਾ ਗਿਆ, ਉਹ ਵੀ ਨੁਕਸਾਨ ਆ। ਜੇ ਟ੍ਰਾਂਜੈਕਸ਼ਨ ਵਾਲਾ ਪਸ਼ੂ ਦੁੱਧ ਵਾਲੀ ਫੀਡ ਖਾ ਗਿਆ, ਉਹਦਾ ਵੀ ਨੁਕਸਾਨ ਹੈਗਾ। ਪਸ਼ੂ ਨੂੰ ਨੁਕਸਾਨ ਹੋਵੇ ਨਾ ਹੋਵੇ, ਉਦੋਂ ਪਹਿਲਾਂ ਆਪਣੇ ਜੇਬ ਖਰਚੇ ਦਾ ਵੀ ਨੁਕਸਾਨ ਹੈਗਾ। ਅਤੇ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਨਿੱਕੀਆਂ ਨਿੱਕੀਆਂ ਗੱਲਾਂ ਨੇਗੀਆਂ ਜਿਹੜੀਆਂ ਆਪਣੇ ਧਿਆਨ ਦੇ ਵਿੱਚ ਕਈ ਵਾਰ ਆਉਂਦੀਆਂ ਨਹੀਂ ਹੈਗੀਆਂ।
ਉਹ ਚੀਜ਼ ਹੋ ਜਾਂਦੀ ਹੈਗੀ। ਤੇ ਬਾਕੀ ਆਏਂ ਹੈਗਾ ਜੀ ਛੋਟੀ ਖੁਰਲੀ ਰੱਖਾਂਗੇ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਹੀ ਦਿੱਤਾ ਵੀ ਜੇ ਆਪਣੇ ਵੱਡੇ ਪਸ਼ੂ ਵੀ ਖੜਨਗੇ ਤੇ ਛੋਟੇ ਬੱਚੇ ਨੇ ਜਿਹੜੇ ਉਹ ਵੀ ਆਸਾਨੀ ਨਾਲ ਕੱਖ ਕੁੱਖ ਖਾ ਲੈਂਦੇ ਹੁੰਦੇ ਹੈਗੇ। ਤੇ ਇੱਕ ਗੱਲ ਹੋਰ, ਜੇ ਆਪਾਂ ਪਾਣੀ ਦੀ ਗੱਲ ਕਰੀਏ, ਉਦੋਂ ਬਾਅਦ ਪਾਣੀ ਦੀ ਆਪਾਂ ਇਹਦੇ ਆਹ ਜਿਵੇਂ ਹੁਣ ਕੌਲੇ ਜਿਹੇ ਆਉਂਦੇ ਆ ਖੁਰਲੀਆਂ ਦੇ ਨਾਲ ਲੱਗਦੇ ਆ, ਆਪਾਂ ਉਹ ਵੀ ਲਾ ਸਕਦੇ ਹਾਂ। ਜੇ ਆਪਾਂ ਉਹ ਆਪਾਂ ਨੂੰ ਕਹਿ ਲਈਏ ਥੋੜ੍ਹੇ ਜਿਹੇ ਮਹਿੰਗੇ ਪੈਂਦੇ ਹੈਗੇ, ਤਾਂ ਆਪਾਂ ਜਿਹੜਾ ਆਪਣਾ ਡਰੰਮ ਹੁੰਦਾ ਗਾ 200 ਲੀਟਰ ਵਾਲਾ, ਆਪਾਂ ਉਹਨੂੰ ਵੀ ਲਿਆ ਸਕਦੇ ਹਾਂ। ਉਹ ਆਪਣਾ 800 ਦੇ ਰੁਪਈਏ, 700 800 ਦਾ ਮਿਲ ਜਾਂਦਾ ਹੁੰਦਾ ਗਾ ਕੁਛ। ਉਹ ਆਪਾਂ ਨੂੰ ਵਿਚਾਲੋਂ ਵੱਢ ਕੇ ਉਹ ਦੋ ਆਪਣਾ ਕਹਿ ਲਈਏ ਚਾਰ ਪਸ਼ੂਆਂ ਦੇ ਵਿਚਾਲੇ ਇੱਕ ਟਿਕ ਜਾਂਦਾ, ਉਹ ਵੀ ਅੱਧਾ ਇੱਕ ਪਾਸੇ ਟਿਕ ਜਾਂਦਾ, ਅੱਧਾ ਇੱਕ ਪਾਸੇ ਟਿਕ ਜਾਂਦਾ। ਉਹ ਵੀ ਸਿਸਟਮ ਵਧੀਆ ਰਹਿੰਦਾ ਗਾ, ਕਿਉਂਕਿ ਉਹ ਭਰਿਆ ਹੁੰਦਾ ਪਸ਼ੂ ਤੋਂ ਹਿੱਲਦਾ ਤਾਂ ਹੈ ਨਹੀਂ ਗਾ। 100 150 ਲੀਟਰ, 100 ਲੀਟਰ ਪਾਣੀ ਪੈ ਜਾਂਦਾ ਹੁੰਦਾ, ਕਿਉਂਕਿ ਇੱਕ ਦੇ ਵਿੱਚ ਆਪਾਂ ਦੋ ਜਦੋਂ ਵਿਚਾਲੋਂ ਵੱਢ ਲੈਂਦੇ ਹਾਂ ਉਹਨੂੰ, ਤਾਂ ਵੀ ਉਹ ਭਰ ਕੇ ਰੱਖ ਦਿਓ। ਪਾਣੀ ਵਾਲਾ ਵੀ ਸਿਸਟਮ ਸਸਤਾ ਹੋ ਜਾਂਦਾ। ਆਪਾਂ ਸਸਤੇ ਜੁਗਾੜ ਦੀ ਗੱਲ ਕਰਦੇ ਹੈਗੇ, ਜਿਹੜਾ ਆਪਾਂ ਕਹਿ ਲਈਏ ਵੀ ਸਟਾਰਟਿੰਗ ਦੇ ਵਿੱਚ ਜਦੋਂ ਫਾਰਮ ਸ਼ੁਰੂ ਕਰਦੇ ਹਾਂ, ਕਿਉਂਕਿ ਜਦੋਂ ਜਿੰਨਾ ਬੰਦਾ ਕੰਮ ਕਰੀ ਜਾਂਦਾ ਗਾ, ਉਨੇ ਹੀ ਆਪਾਂ ਉਹਨੂੰ ਕਹਿ ਲਈਏ ਸਿੱਖਣ ਨੂੰ ਚੀਜ਼ਾਂ ਮਿਲੀ ਜਾਂਦੀਆਂ ਹੁੰਦੀਆਂ ਨੇ। ਹੌਲੀ ਹੌਲੀ ਬੰਦਾ ਸਿੱਖਦਾ ਜਾਂਦਾ। ਜਦੋਂ ਅਗਾਂਹ ਵੱਡੇ ਸ਼ੈੱਡ ਪਾਉਣ ਲੱਗਦਾ ਗਾ, ਫਿਰ ਬੰਦੇ ਨੂੰ ਉਹ ਆਪਦੀਆਂ ਗਲਤੀਆਂ ਦਾ ਪਤਾ ਲੱਗਣ ਲੱਗ ਜਾਂਦਾ। ਹੁਣ ਜਿਵੇਂ ਆਹ ਚੀਜ਼ ਦੇਖ ਸਕਦੇ ਹੋ ਤੁਸੀਂ, ਇੱਧਰੋਂ ਆਹ ਸਾਰਾ ਆਪਣਾ ਨੀਵਾਂ ਹੀ ਹੈਗਾ। ਇੱਥੇ ਆਪਾਂ ਕਹਿ ਲਈਏ ਤੂੜੀ ਉਹ ਹੈਗੀ ਆ ਸਾਰੀ, ਆ ਕੁਛ ਤੂੜੀ ਹੋ ਗਈ, ਕੁਛ ਇਹਦੇ ਵਿੱਚ ਰੋੜੀ ਨਿਕਲੀ ਹੋਈ ਹੈਗੀ। ਆਹ ਦੇਖੋ, ਇਹ ਸਾਰੀ ਜਿਹਦੇ ਵਿੱਚ ਤੂੜੀ ਉਹ ਇੱਥੇ ਹੁਣ ਗਾਂ ਨੇ ਲਾ ਲਓ ਵੀ ਖੜ੍ਹ ਖੜ੍ਹ ਕੇ ਉਹ ਪੱਕਾ ਕਰ ਰੱਖਿਆ ਗਿਆ ਇੱਥੋਂ। ਤੇ ਬਾਕੀ ਆਪਣੇ ਆਹ ਫੋਗਰ ਤੀ ਜਿਹੜੇ ਉਹ ਦੁਬਾਰੇ ਲਾਤੇ, ਕਿਉਂਕਿ ਤੁਹਾਨੂੰ ਪਤਾ ਹੀ ਆਪਣੇ ਆਹ ਪਸ਼ੂਆਂ ਵਾਲਾ ਸਿਸਟਮ ਜਿਹੜਾ ਚੇਂਜ ਕਰਿਆ ਸੀਗਾ ਸਾਰਾ, ਫੋਗਰ ਦੁਬਾਰੇ ਲਾਤੇ। ਤੇ ਟਾਈਮਿੰਗ ਇਹਨਾਂ ਦੀ ਹੁਣ ਮੈਨੂੰ ਲੱਗਦਾ ਹਾਂ 1 ਮਿੰਟ, ਇੱਕ ਇੱਕ ਮਿੰਟ ਦੀ ਕੀਤੀ ਹੋਈ ਹੈਗੀ, ਤੇ 5-5 ਮਿੰਟਾਂ 'ਤੇ ਕਰ ਦਿੰਦੇ ਆਪਾਂ ਇਹਨਾਂ ਦੀ ਟਾਈਮਿੰਗ ਵੀ 5 ਮਿੰਟ ਚੱਲਣ ਇਹ, 5 ਮਿੰਟ ਬੰਦ ਰਹਿਣ। ਆ ਲਓ ਬਈ, ਹੁਣ ਇਹ 5-5 ਮਿੰਟਾਂ 'ਤੇ ਸੈੱਟ ਕਰਤੇ। ਹੁਣ ਉਹ ਤਾਂ ਇੱਕ ਇੱਕ ਮਿੰਟ 'ਤੇ ਚੱਲ ਰਹੇ ਸੀਗੇ। ਅੱਜ ਇੱਧਰ ਨਾ ਥੋੜ੍ਹਾ ਜਿਹਾ ਅੱਜ ਹੀ ਲਾਏ ਕਰਕੇ ਇੱਥੋਂ ਅਸਲ 'ਚ ਦੇ ਵਿੱਚ ਇੱਥੋਂ ਸਿੱਧਾ ਲਿਆ ਕੇ ਆ ਪਸ਼ੂਆਂ ਦੇ ਹੋ ਜਾਣਗੇ। ਇੱਥੋਂ ਪਾਈਪ ਸਿੱਧੀ ਬਾਹਰੇ ਕੱਢ ਕੇ ਇੱਧਰ ਆ ਕੱਟੀ ਇੱਥੇ ਲਾਵਾਂਗੇ। ਇੱਧਰ ਆਪਾਂ ਇੱਕ ਗੇਟ ਉਰੇ ਲਾ ਦਾਂਗੇ, ਆ ਉਰੇ ਇੱਕ ਉੱਧਰ ਹੋ ਜਾਊਗਾ। ਇਹਦੇ ਵਿੱਚ ਇੱਕ ਦੋ ਬੱਚੇ ਆਪਾਂ ਹੋਰ ਲਿਆਵਾਂਗੇ, ਇੱਧਰ ਖੁੱਲ੍ਹੀ ਛੱਡ ਦਾਂਗੇ ਇਹਨਾਂ ਨੂੰ। ਇੱਧਰ ਇੱਕ ਡਰੰਮ ਰੱਖ ਦੋ, ਇੱਕ ਵੱਡਾ ਡਰੰਮ ਲਿਆਵਾਂਗੇ, ਉਹਨੂੰ ਵਿਚਾਲੋਂ ਵੱਢ ਕੇ ਇੱਕ ਖੁਰਲੀ ਹੋ ਜਾਊਗੀ ਆਪਾਂ ਕਹਿ ਲਈਏ, ਇੱਕ ਪਾਣੀ ਵਾਲਾ ਹੋ ਜਾਊਗਾ। ਉਹ ਦੋਨੇ ਚੀਜ਼ਾਂ ਇਹਨਾਂ ਦੇ ਵਾਸਤੇ ਵਧੀਆ ਰਹਿਣਗੀਆਂ, ਕਿਉਂਕਿ ਚਾਰ ਪੰਜ ਪਸ਼ੂ ਆਪੇ ਖਾ ਲਿਆ ਕਰਨਗੇ, ਵਿੱਚ ਹੀ ਉਹਦੀ ਫੀਡ ਪਾ ਦਿਆ ਕਰਾਂਗੇ, ਪਾਣੀ 24 ਘੰਟੇ ਹੋ ਜਾਊਗਾ। ਤੇ ਫੋਗਰ ਇਹਨਾਂ ਦੇ ਇੱਥੇ ਲਾ ਦਾਂਗੇ, ਇਹਦੇ ਉੱਤੇ ਪਾ ਦਾਂਗੇ ਆਪਾਂ ਤਾਂ, ਜਾਂ ਤਾਂ ਸੀਟਾਂ ਪਾ ਦਾਂਗੇ, ਚਾਦਰਾਂ ਕਹਿ ਲਈਏ ਆਪਾਂ, ਜਾਂ ਚਾਦਰਾਂ ਪਾ ਦਾਂਗੇ ਤੇ ਜਾਂ ਫਿਰ ਉਹ ਹਰਾ ਜਿਹਾ ਕੱਪੜਾ ਬੰਨ੍ਹ ਦਾਂਗੇ, ਕਿਉਂਕਿ ਐਂ ਜੇ ਹਰਾ ਵੀ ਚਾਦਰਾਂ ਪਾ ਦਾਂਗੇ ਤਾਂ ਆਪਣੇ 24 ਘੰਟੇ ਇੱਥੇ ਰਹਿ ਲਿਆ ਕਰਨਗੇ ਇਹ। ਤੇ ਨਹੀਂ ਆਪਾਂ ਦਿਨੇ ਵੀ ਆਪਾਂ ਇੱਧਰ ਵੀ ਬੰਨ੍ਹ ਦਿੰਦੇ ਹੁੰਦੇ ਹਾਂ, ਕਿਉਂਕਿ ਗਰਮੀ ਹੋ ਜਾਂਦੀ ਹੁੰਦੀ ਹੈਗੀ। ਤੇ ਅੱਜ ਬਹੁਤ ਜ਼ਿਆਦਾ ਫਰਕ ਪੈ ਗਿਆ ਟੈਂਪਰੇਚਰ ਦਾ, ਮੌਸਮ ਦਾ। ਮੌਸਮ ਦਾ ਚਲੋ ਵੈਸੇ ਉਹੀ ਹੈਗਾ, ਟੈਂਪਰੇਚਰ ਦਾ ਇਹਨੇ ਬਹੁਤ ਆਪਣੇ ਆਹ ਮੌਸਮ ਦਾ ਬਹੁਤ ਫਰਕ ਪੈ ਗਿਆ। ਤੇ ਇੱਕ ਗੱਲ ਮੇਰੇ ਹੋਰ ਧਿਆਨ ਦੇ ਵਿੱਚ ਆਈ ਹੈ, ਜਿਹੜੀ ਸ਼ੈੱਡ ਦੀ ਉਚਾਈ ਹੈਗੀ ਉਹ ਆਪਾਂ ਨੇ ਜ਼ਿਆਦਾ ਰੱਖਣੀ ਆ। ਆਪਣੇ ਨੋਰਮਲ ਕੀ ਹੁੰਦਾ ਨਾ, ਆਪਾਂ 15-18 ਕੁ ਫੁੱਟ ਦੇ ਉੱਤੇ ਚਾਦਰਾਂ ਪਾ ਲੈਂਦੇ ਹੁੰਦੇ ਹਾਂ। ਜਿਵੇਂ ਆਪਣੇ ਆਹ ਇੱਥੇ ਪਈਆਂ ਹੋਈਆਂ ਸੀ ਪਹਿਲਾਂ, ਇੱਥੋਂ ਪੱਟੀਆਂ ਨੇ ਆਪਾਂ ਨੇ ਚਾਦਰਾਂ ਹੁਣ। ਤੇ ਆਹ ਜਿਹੜਾ ਦੀਂਹਦਾ ਗਾ ਤੁਹਾਨੂੰ, ਇਹ ਸਾਰਾ ਚਾਦਰਾਂ ਹੀ ਪਾਈਆਂ ਹੋਈਆਂ ਸੀ ਇੱਥੇ।
ਤੇ ਉਹ ਚੀਜ਼ ਵੀ, ਕਿਉਂਕਿ ਜਿੰਨਾ ਆਪਾਂ ਉਹਨੂੰ ਨੀਵਾਂ ਰੱਖਾਂਗੇ ਸ਼ੈੱਡ ਨੂੰ, ਉਹਦੇ ਵਿੱਚ ਹੀਟ ਓਨੀ ਓ ਜ਼ਿਆਦਾ ਹੋਊਗੀ, ਹੀਟ ਸਟ੍ਰੈਸ ਵਧੂਗਾ ਤਾਂ ਦੁੱਧ ਵੀ ਘਟੂਗਾ, ਪਸ਼ੂ ਰਿਪੀਟਰ ਵੀ ਬਣੂਗਾ, ਸਾਰੀਆਂ ਚੀਜ਼ਾਂ ਹੀ ਹੋਣਗੀਆਂ। ਜਾਂ ਤਾਂ ਫਿਰ ਜੇ ਆਪਾਂ ਨੇ ਘੱਟੋ ਘੱਟ ਮੈਂ ਕਹਿਣਾ 20-22 ਫੁੱਟ 'ਤੇ ਛੱਤ ਪੈਣੀ ਚਾਹੀਦੀ ਹੈ, 20 ਕੁ ਫੁੱਟ 'ਤੇ ਤਾਂ ਹੋਵੇ, 18 ਤੋਂ 20 ਫੁੱਟ ਦੇ ਉੱਤੇ ਛੱਤ ਹੋਵੇ ਤਾਂ ਹੀ ਜ਼ਿਆਦਾ ਸਹੀ ਰਹਿੰਦਾ ਗਾ। ਜੇ ਆਪਾਂ ਨੇ ਉਦੋਂ ਨੀਵੀਂ ਪਾਉਣੀ ਆ, 15 ਫੁੱਟ 'ਤੇ ਪਾਉਣੀ ਆ, 12 ਫੁੱਟ 'ਤੇ, ਤਾਂ ਉਹਦੇ ਵਿੱਚ ਉਹ ਜਿਹੜੀ ਬਬਲ ਸ਼ੀਟ ਹੁੰਦੀ ਆ ਉਹ ਜ਼ਰੂਰ ਪਾਇਆ ਕਰੋ। ਹੀਟ ਸਟ੍ਰੈਸ ਜਿਹੜਾ ਉੱਪਰਲੀ ਹੀਟ ਆ ਉਹਨੂੰ ਨੀਚੇ ਨਹੀਂ ਆਉਣ ਦਿੰਦੀ ਹੈਗੀ। ਅਤੇ ਬਾਕੀ ਫੋਗਰ ਸਿਸਟਮ ਸਾਰੇ ਲਵਾ ਕੇ ਰੱਖਿਆ ਕਰੋ। ਅਤੇ ਠੀਕ ਆ ਬਾਈ ਦੋਸਤੋ, ਤੇ ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਇਹੋ ਜਿਹੀ ਜਾਣਕਾਰੀ ਵਾਲੀਆਂ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਨਵੇਂ ਨਵੇਂ ਜਿਹੜੇ ਵਧੀਆ ਰਿਜ਼ਲਟ ਵਾਲੇ ਪ੍ਰੋਡਕਟ ਨੇ ਆਪਾਂ ਉਹ ਵੀ ਤੁਹਾਨੂੰ ਲੈ ਕੇ ਆਉਂਦੇ, ਕਿਉਂਕਿ ਅਕਸਰ ਹੀ ਆਪਾਂ ਦੱਸਦੇ ਰਹਿੰਦੇ, ਜਿਹੜੀ ਚੀਜ਼ ਆਪਾਂ ਆਪ ਵਰਤਦੇ ਹੁੰਦੇ ਆਂਗੇ ਆਪਾਂ ਉਹ ਸਾਰੇ ਭਰਾਵਾਂ ਨਾਲ ਸਾਂਝੀ ਕਰਦੇ ਹੁੰਦੇ ਹਾਂ। ਠੀਕ ਹੈ ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ।